ਚਲੋ ਜੀ, ਸ਼ੁਰੂ ਕਰੋ। ਕੋਈ ਨਹੀਂ, ਖਿੱਚ ਦੋ। ਸਲੂਟ, ਸਲਾਮੀ ਸੱਤ। ਜਨ ਗਣ ਮਨ ਸ਼ੁਰੂ ਕਰੋ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ।
ਨਰੇਜੀ ਆਓ ਨਾਲ ਭਾਜੀ।
ਵਧਾਈ ਦੇਣੀ ਆ ਆਪਾਂ।
ਬਿਲਕੁਲ ਆ ਜੀ।
ਅੱਜ ਸਾਡੇ ਕਪੂਰਥਲਾ ਪ੍ਰੈਸ ਕਲੱਬ ਦੇ ਪ੍ਰਧਾਨ ਅਰੁਣ ਖੋਸਲਾ ਜੀ ਅਤੇ ਸਮੁੱਚੀ ਟੀਮ ਵੱਲੋਂ ਅ, ਪ੍ਰੈਸ ਕਲੱਬ ਕਪੂਰਥਲਾ ਵਿਖੇ ਛਿਹੱਤਰਵਾਂ ਗਣਤੰਤਰ ਦਿਵਸ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿਸ ਤੋਂ ਜਿਹੜੇ ਸਾਡੇ ਛੋਟੇ ਬੱਚੇ ਵੀ ਇੱਥੇ ਆਏ ਤੇ ਉਹਨਾਂ ਨੂੰ ਸਿੱਖਿਆ ਮਿਲਦੀ ਹੈ ਕਿ ਕਿਵੇਂ ਆਪਣੇ ਵੱਡਿਆਂ ਨੇ, ਮਹਾਂਪੁਰਖਾਂ ਨੇ ਦੇਸ਼ ਵਾਸਤੇ ਆਜ਼ਾਦੀਆਂ ਦੇ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਜਿਹੜਾ ਆਪਣਾ ਸੰਵਿਧਾਨ ਆ, ਉਸ ਨੂੰ ਅੱਜ ਦੇ ਦਿਨ ਲਾਗੂ ਕੀਤਾ ਗਿਆ। ਸੋ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਖਾਸ ਕਰ ਕਪੂਰਥਲਾ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ ਅਤੇ ਆਸ ਕਰਦਾ ਕਿ ਪ੍ਰਮਾਤਮਾ ਸਾਡੇ ਸ਼ਹਿਰ ਦੇ ਉੱਪਰ ਕਿਰਪਾ ਕਰੇ, ਹੋਰ ਚੜ੍ਹਦੀ ਕਲਾ ਹੋਵੇ, ਸਾਡੀ ਡਿਵੈਲਪਮੈਂਟ ਹੋਵੇ, ਸਾਰਾ ਦੇਸ਼ ਤਰੱਕੀਆਂ ਮਾਣੇ। ਬਹੁਤ ਬਹੁਤ ਧੰਨਵਾਦ।
ਸੌ- ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਇਹ ਉਹ ਦਿਨ ਹੈ ਜਿਸ ਨੇ ਜਿਹੜੇ ਸਾਡੇ ਭਾਰਤ ਵਿੱਚ ਜਿੱਥੇ ਜਾਤ ਪਾਤ ਦੇ ਨਾਂ ਤੇ ਵੰਡੀਆਂ ਸੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਮਿਹਨਤ ਸਦਕਾ, ਸਾਰੇ ਇਸ ਦੇਸ਼ ਦੇ ਜਿਹੜੇ ਸੂਝਵਾਨ ਲੋਕ ਸੀ, ਉਹਨਾਂ ਦੀ ਮਿਹਨਤ ਸਦਕਾ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ। ਔਰ ਜਿਹਦੇ ਵਿੱਚ ਉਹ ਸੰਵਿਧਾਨ ਦੀ ਜਿਹੜੀ ਖੂਬੀ ਇਹ ਹੈ ਕਿ ਇੱਥੇ ਇੱਕ ਗਰੀਬ ਜਿਹੜਾ ਉੱਜੜ ਕੇ ਆਇਆ ਹੋਇਆ ਦੂਸਰੇ ਦੇਸ਼ ਤੋਂ, ਉਹ ਵੀ ਪ੍ਰਧਾਨ ਮੰਤਰੀ ਬਣ ਸਕਦਾ ਔਰ ਜਿਹੜਾ ਚਾਹ ਵੇਚਣ ਵਾਲਾ, ਉਹ ਵੀ ਪ੍ਰਧਾਨ ਮੰਤਰੀ ਬਣ ਸਕਦਾ। ਪਰ ਉਹ ਤੋਂ ਪਹਿਲਾਂ ਵੀ ਅੱਜ ਤੋਂ ਤਕਰੀਬਨ ਸਾਢੇ ਪੰਜ ਸੌ ਸਾਲ ਪਹਿਲਾਂ ਸਤਿਗੁਰੂ ਨਾਨਕ ਨੇ ਵੀ ਇਹ ਉਪਦੇਸ਼ ਦਿੱਤਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨੋ। ਪਰ ਅਫਸੋਸ, ਅਸੀਂ ਜਿਹੜਾ ਸਾਢੇ ਪੰਜ ਸੌ ਸਾਲ ਵੀ ਕੀ ਔਰ ਇਹ ਸੰਵਿਧਾਨ ਵੀ ਕੀ, ਅਸੀਂ ਗੱਲਾਂ ਹੋਰ ਕਰਨ ਵਾਲੇ ਲੋਕ ਹਾਂ, ਸਾਡਾ ਕਿਰਦਾਰ ਹੋਰ ਹੈ। ਅਸੀਂ ਆਸ ਕਰੀਏ, ਅਸੀਂ ਖੁਦ ਇੱਕ ਜਜ਼ਬੇ ਨਾਲ ਚੱਲੀਏ ਕਿ ਜਾਤ ਪਾਤ, ਊਚ ਨੀਚ ਦੇ ਭੇਦਭਾਵ ਨੂੰ ਭੁੱਲ ਕੇ ਇਸ ਸੰਵਿਧਾਨ ਦੀ ਰੋਸ਼ਨੀ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਜੋ ਅਧਿਕਾਰ ਮਿਲਿਆ, ਉਹਨੂੰ ਸਮਝੇ ਵੀ ਆਪਣੇ ਦੇ- ਆਪਣੇ ਮਨ ਵਿੱਚ ਜਿਹੜਾ ਅਜੇ ਤੀਕਰ ਵੀ ਇਹ ਕੀੜਾ ਹੈ ਕਿ ਅਸੀਂ ਕੋਈ ਉੱਚਾ ਹੈ, ਕੋਈ ਨੀਵਾਂ ਹੈ, ਕੋਈ ਕੋਈ ਸ਼ੂਦਰ ਹੈ, ਕੋਈ ਉੱਤਮ ਹੈ, ਇਹ ਸਾਰੀ ਚੀਜ਼ ਜਿਹੜੀ ਹੈ ਸੰਵਿਧਾਨ ਸਾਨੂੰ ਬਰਾਬਰ ਦਾ ਅਧਿਕਾਰ ਦਿੰਦਾ ਤੇ ਸਾਡੇ ਮਨ ਦੀ ਜਿਹੜੀ ਹੈ ਉਹ ਵੀ ਸਥਿਤੀ ਬਦਲਣੀ ਚਾਹੀਏ ਤਾਂ ਕਿ ਇਹ ਦੇਸ਼ ਤਰੱਕੀ ਕਰ ਸਕਦਾ ਹੋ ਜੀ। ਮੈਂ ਦੁਬਾਰਾ ਫਿਰ ਤੋਂ ਅੱਜ ਦੇ ਇਸ ਦੇਸ਼ ਦਿਵਸ ਦੀਆਂ, ਗਣਤੰਤਰ ਦਿਵਸ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ। ਜੈ ਹਿੰਦ।
ਅੱਜ ਪ੍ਰੈਸ ਕਲੱਬ ਕਪੂਰਥਲਾ ਵਿਖੇ ਪ੍ਰਧਾਨ ਖੋਸਲਾ ਜੀ ਦੀ ਰਹਿਨੁਮਾਈ ਹੇਠ, ਪੂਰੇ ਪੱਤਰਕਾਰ ਵੀਰਾਂ ਦੀ ਅਗਵਾਈ ਹੇਠ ਅੱਜ ਵੱਖ-ਵੱਖ ਰਾਜਸੀ ਪਾਰਟੀਆਂ ਦੇ ਸਾਥ ਦੇ ਨਾਲ ਅਸੀਂ ਛਿਹੱਤਰਵਾਂ ਗਣਤੰਤਰਤਾ ਦਿਵਸ ਮਨਾ ਰਹੇ ਹਾਂ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਹੈ ਕਿ ਸਦਭਾਵਨਾ ਦਾ ਸਬੂਤ ਦਈਏ, ਏਕੇ ਦਾ ਸਬੂਤ ਦਈਏ। ਜਿਵੇਂ ਬਾਬਾ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖਿਆ, ਲਾਗੂ ਹੋਇਆ, ਉਹਦੀ ਪਾਲਣਾ ਕਰਦੇ ਹੋਏ ਅਸੀਂ ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ, ਏਕੇ ਦਾ ਸਬੂਤ ਦਿੰਦੇ ਹੋਏ ਸਾਰਿਆਂ ਦੇ ਨਾਲ ਪਰਸਪਰ ਪਿਆਰ ਵਧਾਈਏ। ਅੱਜ ਦੇ ਦਿਵਸ ਦੀਆਂ ਸਾਡੇ ਸਾਰਿਆਂ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ।